ਆਹ ਵੇਖੋ, ਸਾਡੀ ਨਾ ਚੂਹੀ ਸਕੂਲ ਤੋਂ ਆ ਗਈ ਏ। ਚੂਹੀ ਦੇ ਕੰਮ ਦਿਖਾਵਾਂ। ਆਹ ਦੇਖੋ ਚੂਹੀ। ਇਹ ਕਿੱਥੋਂ ਲੈ ਕੇ ਆਈ ਹੈ? ਦੱਸੀ ਜਰਾ।
ਮੈਂ ਕਿੱਥੋਂ?
ਕਿੱਥੋਂ ਲੈ ਕੇ ਆਈ ਹੈ ਤੂੰ? ਦੰਦੀਏ ਜੀ ਮੇਰੀ ਵਿਕੜੀਏ ਜੀ।
ਤੁਹਾਡੇ ਨਾਲ ਦੇਖੋ ਮਾੜਾ।
ਤੂੰ ਮੇਰੀ ਨਿੱਕੀ ਜਿਹੀ ਖੰਡ ਕਿੱਥੋਂ ਲੈ ਕੇ ਆਈ ਹੈ? ਇਹ ਚਿਪਕ ਜਾਂਦਾ ਫਤਿਹ?
ਹਾਂ।
ਸੱਚੀ?
ਚਿਪਕਦਾ ਹੈ।
ਲੈ, ਮੇਰੇ ਲਾ ਕੇ ਦੇਖਿਆ ਫਿਰ, ਉੱਪਰ ਲਾ ਦੋ ਮੇਰੀਆਂ ਅੱਖਾਂ ਦੇ।
ਇੱਥੇ।
ਹੈਂ? ਆਹ ਦੇਖੋ।
ਚਲੋ, ਅੱਖ ਖੋਲੋ।
ਲੱਗ ਗਿਆ। ਲੋ ਗਾਇਸ, ਮੈਂ ਤਿਆਰ ਹੋ ਗਈ ਗਾਇਸ। ਚਲੋ ਹੁਣ ਆਪਾਂ ਚੱਲੀਏ ਵਿਆਹ ਤੇ, ਹੈਂ? ਚਲੋ ਜੀ, ਚਲੋ ਗਾਇਸ, ਇੱਕ ਅੱਖ ਤੇ ਬਹੁਤ ਨੇ ਕਿ ਹੋਰ ਤੇ ਨੀ ਲਾਉਣ ਦੀ ਲੋੜ?
ਨਹੀਂ ਕਰ।
ਦੱਸੋ, ਹੈਂ? ਸੋਹਣੀਆਂ ਲੱਗਦੀਆਂ ਨੇ। ਅੱਛਾ, ਮੇਰੀ ਗੱਲ ਸੁਣੋ, ਇੱਧਰ ਦੇਖੋ ਫਤਿਹ, ਬੜੇ ਦਿਨ ਹੋ ਗਏ ਤੁਸੀਂ ਕਦੀ ਨਹੀਂ ਨਾ ਸ਼ੁਰੂ ਕੀਤਾ ਵਲੌਗ, ਅੱਜ ਤੁਸੀਂ ਸ਼ੁਰੂ ਕਰੋ।
ਰੋਜ਼ ਹੀ ਕਰਦੀ ਹਾਂ।
ਨਹੀਂ, ਇੱਧਰ ਦੇਖੋ, ਮੇਰੀ ਗੱਲ ਸੁਣੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome again on Bassi Vlog. ਤੇ ਹੁਣ ਦੇਖੋ ਅਸੀਂ ਬਣਾਇਆ ਵਲੌਗ। ਚਲੋ ਠੀਕ ਹੈ।
ਇਹ ਕੀ ਗੱਲ ਬਣੀ? ਚਲੋ ਠੀਕ ਹੈ। ਹੈਂ?
ਇਹ ਕੀ ਵਲੌਗ ਹੀ ਹੈ।
ਆ ਸਾਡਾ ਸਕੂਲ ਕਿੱਦਾਂ ਰਿਹਾ?
ਗੇਮਸ ਨਹੀਂ ਕਰਾਉਂਦੇ।
ਅੱਛਾ, ਗੇਮਸ ਕਰਾਓ ਤੇ ਠੀਕ ਹੈ, ਨਾ ਕਰਾਓ ਤੇ ਨਹੀਂ ਠੀਕ ਹੈ ਨਾ? ਲੋ ਗਾਇਸ, ਕੱਲ੍ਹ ਅਸੀਂ ਖਾ ਕੇ ਸਾਗ ਤੇ ਇੱਕ ਦਿਨ ਚ ਸਾਗ ਤੋਂ ਅਸੀਂ ਅੱਕ ਚੁੱਕੇ ਹਾਂ ਤੇ ਹੁਣ ਅਸੀਂ ਫੈਸਲਾ ਲਿੱਤਾ ਕਿ ਅੱਜ ਅਸੀਂ ਬਣਾਵਾਂਗੇ ਨਮਕੀਨ ਚੌਲ। ਤੇ ਕਮੈਂਟ ਵੀ ਆਇਆ ਸੀਗਾ, ਕਹਿੰਦੇ ਰੋਜ਼ ਹੀ ਚੌਲ। ਅਸੀਂ ਕੰਫਰਟ ਫੂਡ ਖਾ ਕੇ ਬਹੁਤ ਰਾਜੀ ਹਾਂ, ਬਹੁਤ ਖੁਸ਼ ਹਾਂ ਅਸੀਂ। ਸਾਨੂੰ ਇਹ ਲਾਈਟ ਜਿਹਾ ਫੂਡ ਲੱਗਦਾ ਆ, ਸੋ that's why ਅਸੀਂ ਫਟਾਫਟ ਜਦੋਂ ਸਾਨੂੰ ਕੋਈ ਸਮਝ ਨਹੀਂ ਆਉਂਦੀ ਤੇ ਫਿਰ ਜਾਂ ਤੇ ਦਾਲ ਚੌਲ, ਜਾਂ ਤੇ ਫਿਰ ਕੱਲੇ ਚੌਲ, ਜਾਂ ਫਿਰ ਦਹੀਂ ਚੌਲ, ਮਤਲਬ ਕੁਛ ਵੀ, ਤੇ ਉਹ ਫਟਾਫਟ ਬਣਾ ਖਾ ਲਈਦਾ। ਹੁਣ ਮੈਂ ਬਣਾਉਣੇ ਨੇ ਨਮਕੀਨ ਚੌਲ। ਉਹਦੇ 'ਚ ਪਾਣੇ ਆ ਜਸਟ ਪਿਆਜ਼, ਆਲੂ, ਅਦਰਕ, because ਸਾਡੇ ਕੋਲ ਸਿਰਫ ਇਹੀ ਚੀਜ਼ਾਂ ਫਿਲਹਾਲ ਅਵੇਲੇਬਲ ਨੇ, ਬਾਕੀ ਕੋਈ ਮਟਰ ਗੋਭੀ ਸਾਡੇ ਕੋਲ ਅਵੇਲੇਬਲ ਨਹੀਂ ਹੈਗਾ। ਸੋ ਜੋ ਜੋ ਚੀਜ਼ਾਂ ਅਵੇਲੇਬਲ ਨੇ, ਤੰਗ ਨਹੀਂ ਕਰਨਾ ਕਿਸੇ ਨੂੰ, ਜੋ ਅਵੇਲੇਬਲ ਹੈਗਾ ਉਹ ਪਾਓ ਤੇ ਨਮਕੀਨ ਚੌਲ ਬਣਾਓ, ਖਾਓ ਤੇ ਪਰਿਵਾਰ ਨੂੰ ਖਵਾਓ ਤੇ ਆਰਾਮ ਦੇ ਨਾਲ ਸੌਂ ਜਾਓ, ਕਿਉਂਕਿ ਟਾਈਮ ਹੈਗਾ ਸ਼ਾਮਾਂ ਦਾ। ਇੱਥੋਂ ਜੀ ਫੀਲ ਕਰਾਨੀ, ਦੇਖੋ ਲਾਈਟਾਂ ਲੂਟਾਂ ਜਿਹੀਆਂ ਚੱਲਣ ਲੱਗ ਰਹੀਆਂ ਨੇ, ਹਨਾ? ਤੇ ਬਾਹਰੇ ਦੇਖੋ ਪੂਰਾ ਹਨੇਰਾ ਪੈ ਚੁੱਕਿਆ ਹੈ। ਤੇ ਹੁਣ ਬਸ ਮੈਂ ਜਾਨੀ ਆ, ਆਲੂ ਤੇ ਪਿਆਜ਼ ਕੱਟਦੀ ਆ। ਮੈਂ ਐਕਚੁਅਲ ਚ ਲੱਭ ਰਹੀ ਆ ਆਲੂ ਤੇ ਮੈਨੂੰ ਲੱਭਣ ਨਹੀਂ ਡਏ ਆਲੂ ਵੀ ਆਲੂ ਕਿੱਥੇ ਗਏ ਨੇ। ਓ ਮਾਈ ਗੌਡ, ਲਾਈਟ ਵੀ ਨਹੀਂ ਲੱਗੀ ਹੈਗੀ ਅੱਜ ਬਾਹਰ ਦੀ। ਇਹ ਚੱਕੋ ਜੀ। ਤੇ ਪਹਿਲਾਂ ਸਾਡਾ ਟ੍ਰਿਪ ਗਿਆ ਸੀ, ਹੁਣ ਜਾ ਰਿਹਾ ਬॉयਜ਼ ਦਾ ਟ੍ਰਿਪ। ਤੇ ਪਰਨੀਤ ਹੁਰੀ ਗਏ ਹੋਏ ਨੇ ਸ਼ਾਪਿੰਗ ਕਰਨ, ਦਮਨ ਵੀ ਨਾਲ ਹੀ ਚਲੀ ਗਈ। ਤੇ ਮੇਰੀ ਗਾਇਜ਼ ਦੇਖੋ ਸਿਮ ਬੰਦ ਹੋ ਗਈ, ਮੇਰੇ ਤੋਂ ਉਹ ਨਹੀਂ ਸੈੱਟ ਕਰਵਾਉਣ ਜਾਇਆ ਜਾ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। तीन आलू छोटे छोटे, तीन चार प्याज और थोड़ा सा अदरक, ये सब हम डालेंगे और अच्छे से राइस बनाएंगे विद कर्ड।
ਲੋ ਗਾਇਜ਼, ਮੈਂ ਸਕੂਲ ਤੋਂ ਆ ਗਈ ਔਰ ਆਉਂਦਿਆਂ ਸਾਰ ਹੀ ਨਾ ਮਤਲਬ ਮੈਨੂੰ ਬੁਲਾ ਲਿਆ ਸ਼ੂਟ ਵਾਸਤੇ, ਕਿਉਂਕਿ ਸ਼ੂਟ ਚੱਲ ਰਿਹਾ ਅੱਜ ਫੇਰ ਸਾਡੀ ਸਟੋਰੀ ਦਾ। ਤੇ ਬਹੁਤ ਦਿਨ ਹੋ ਗਏ ਸੀਗੇ, ਵਿੱਚ ਗੈਪ ਪੈ ਗਿਆ ਸੀਗਾ because ਅਸੀਂ ਸਾਰੇ ਬਿਜ਼ੀ ਸੀ। ਤੇ ਫਿਰ ਅੱਜ ਪਹਿਲਾਂ ਮੈਨੂੰ ਇਹਨਾਂ ਨੇ ਸਕੂਲ ਫੋਨ ਕੀਤਾ ਕਿ ਤੂੰ ਆ ਜਾ, ਬਟ ਕੰਮ ਹੈ ਹਨਾ, ਮਜ਼ਾਕ ਨਹੀਂ ਹੈਗਾ ਕਿ ਅਸੀਂ ਇੱਦਾਂ ਹੀ ਛੁੱਟੀ ਲੈ ਕੇ ਆ ਜਾਈਏ। ਸੋ ਹੁਣ ਮੈਂ ਜਸਟ ਸਕੂਲ ਤੋਂ ਆਈ ਹਾਂ ਤੇ ਇੱਧਰ ਮੈਂ ਜਿਹੜੇ ਕੱਪੜੇ ਦਿਖਾਣੇ ਸਟੋਰੀ 'ਚ ਨਾਲ ਲੈ ਕੇ ਜਾ ਰਹੀ ਹਾਂ। ਤੇ ਬਸ ਅਸੀਂ ਜਾਂਦੇ ਹਾਂ ਉੱਧਰ, ਆਪਣੀ ਸ਼ੂਟਿੰਗ ਕਰਦੇ ਹਾਂ ਤੇ ਤੁਸੀਂ ਰੈਡੀ ਰਹੋ ਨੈਕਸਟ ਪਾਰਟ ਦੇਖਣ ਵਾਸਤੇ। ਉਮੀਦ ਹੈ ਤੁਸੀਂ ਇਸ ਨੂੰ ਵੀ ਬਹੁਤ ਪਿਆਰ ਦਿਓਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਨਿਖਰ ਕੇ ਆਈਏ ਹੁਣ ਤੁਹਾਡੇ ਸਾਹਮਣੇ। ਉਹ ਜੀ ਕੰਮ ਜੋਰਾਂ ਸ਼ੋਰਾਂ ਤੇ ਚੱਲਣ ਦਿਆ। ਆਪਾਂ ਨੇ ਭੈਣਾਂ ਦੇ ਬੁਟੀਕ ਤੋਂ ਕਰ ਲਈ ਸ਼ਾਪਿੰਗ ਤੇ ਹੁਣ ਆਪਾਂ ਚੱਲੇ, ਸਾਡੀ ਮੰਮੀ ਬਾਹਰ ਹੀ ਬੈਠੀ ਹੈ, ਮੰਮੀ ਨੂੰ ਅਸੀਂ ਦਿਖਾਉਂਦੇ ਆ। ਇੱਧਰ ਦੇਖੋ, ਤੁਹਾਨੂੰ ਥੋੜੇ ਜਿਹੇ ਝਲਕੀਆਂ ਦਿਖਾਉਂਦੀ ਆ ਸ਼ੂਟ ਦੀਆਂ ਚੱਲ ਰਹੀਆਂ ਨੇ, ਠੀਕ ਹੈ। ਤੇ ਮੇਰਾ ਹੁਣ ਮੇਰਾ ਜਿਹੜਾ ਸੀਨ ਹੈਗਾ ਉਹ ਆਉਣ ਵਾਲਾ ਆ ਤੇ ਮੈਂ ਬਸ ਤਿਆਰੀ 'ਚ ਖੜੀ ਹਾਂ ਇੱਥੇ। ਸਾਨੂੰ ਚੋਕਲੇਟ ਦਿੱਤੀਆਂ ਹੀ ਦੱਸ, ਵੱਡੇ ਬੱਚਿਆਂ ਨੂੰ ਨਹੀਂ ਮੂੰਹ ਲੱਗਿਆ ਸੀਗਾ, ਛੋਟੇ ਬੱਚੇ ਚਿਲਡਰਨ ਸੀਗੇ।
ਆ ਰੋਟੀ ਕਰਦੇ ਨੇ ਹੁਣ ਕੀ ਵੱਡੇ।
ਹੋਰ ਫਤਿਹ ਦੇ ਮੈਨੂੰ ਰੋਟੀ ਨਹੀਂ ਦਿੱਤੀ ਹੈਗੀ ਇਹਨਾਂ ਨੇ।
ਤੁਸੀਂ ਕਰ ਕੀ ਨੂਣ ਮਿਰਚ ਪਾਏ ਇਹਦੇ ਵਿੱਚ।
ਅਸੀਂ ਨਾ ਰੋਟੀ ਦਾ ਸੀਨ ਕਰਦੇ ਸੀਗੇ, ਮੈਨੂੰ ਸੱਚੀ ਚ ਭੁੱਖ ਲੱਗੀ। ਮੈਂ ਰੋਟੀ ਨਿੰਦਤੀ ਤੇ ਰੋਟੀ ਲੈ ਗਈ। ਅਮਨ, ਰੋਟੀ ਦੇ ਜਾ। ਅਮਨ ਖੜੀ ਆ ਉੱਤੇ, ਕਹਿੰਦੀ ਮੈਂ ਆਉਣੀ ਆ, ਆਪ ਹੀ ਖਾਈ ਜਾ ਰਹੀ ਹੈ ਭੁੱਖੜ ਜੀ।
ਆ ਕੀ ਕਰਿਆ ਸੈਂਡਵਿਚ ਤੇ ਰੱਖ ਕੇ?
ਆਂਦੀਆਂ ਕਿ ਖਿੜਕੀ ਦੇ ਥੱਲੋਂ ਜਸਵਿੰਦਰ ਦਾ ਘਰ ਦਿਖਦਾ ਹੈ।
ਅੱਛਾ ਅੱਛਾ ਅੰਦਰ
ਅੰਡਰਗਰਾਉਂਡ ਬਣਾਇਆ ਜਸਵਿੰਦਰ ਨੇ, ਅੰਡਰਗਰਾਉਂਡ ਬਣਾਇਆ। ਉਹ ਦੇਖਿਆ ਕੁਛ ਗੁਫਾ ਬਣਾ ਲਈ।
ਬੇਸਮੈਂਟ, ਬੇਸਮੈਂਟ ਬਣਾਈ ਹੋਈ ਉਹ।
ਸਾਰੇ ਸੰਗਤ ਆ ਬੇਸਮੈਂਟ ਬਣਾਈ ਉਹ।
ਕਹਿੰਦੀ ਬੇਸਮੈਂਟ ਬਣਾਈ, ਬੇਸਮੈਂਟ।
ਆਪਾਂ ਬੇਸਮੈਂਟ ਬਣਾਈ ਨਹੀਂ, ਜਸਵਿੰਦਰ ਨੇ ਬੇਸਮੈਂਟ ਬਣਾਈ। ਕੁਲਿੰਦਰ, ਉਹ ਦੇਖ ਕੇ ਆ ਖਿੜਕੀ 'ਚ
ਹਾਂ, ਤੁਹਾਡਾ ਨਕਸ਼ਾ ਉਹ ਦੇਖੋ।
ਪੱਤ ਦੇ ਥੱਲੇ ਜਿਹੜੀ ਲੱਗੀ।
ਸੋਨੂੰ ਕਹਿੰਦੀ ਆਹ ਖਿੜਕੀ ਦੇ ਵਿੱਚ ਅੰਦਰੋਂ ਘਰ ਦਿਖਦਾ ਹੈ ਕਿ ਨਹੀਂ ਦਿਖਦਾ? ਵਾਹ ਨੀ ਸੋਨੀਏ, ਉਹ ਤਾਂ ਸੱਸ ਬੜੀ ਤੇਜ਼ ਹੈ, ਇੱਥੇ ਸੱਸ ਦਾ ਦਿਮਾਗ ਨਹੀਂ ਕੰਮ ਕੀਤਾ।
ਇਹ ਬੇਸਮੈਂਟ ਹੈ ਇਹ। ਸੱਸ ਨੂੰ ਧੱਕੇ ਨਾਲ ਤੇਜ਼ ਬਣਾਇਆ ਜਾ ਰਿਹਾ, ਮੇਰੇ ਨਾਲ ਜ਼ੁਲਮ ਕੀਤਾ ਜਾ ਰਿਹਾ।
ਸਹੀ, ਮੇਰੇ ਨਾਲ ਵੀ ਬਹੁਤ ਜ਼ੁਲਮ ਹੋਇਆ। ਮੈਨੂੰ ਕਹਿੰਦੇ
ਮੇਰੇ ਨਾਲ ਵੀ ਜ਼ੁਲਮ ਹੁੰਦਾ। ਮੇਰੇ ਨਾਲ ਮੈਨੂੰ ਇਹ ਕਿ ਮੈਨੂੰ ਏਡੀ ਭੋਲੀ ਦਿਖਾਇਆ ਜਾ ਰਿਹਾ, ਮੈਂ ਤਾਂ ਲੱਗਦਾ ਲੀਰਾ ਲਾ।
ਕਿ ਇਹ ਵਿਚਾਰੀ ਇਦਾਂ ਦੀ ਹੈ ਨਹੀਂ ਜਿੱਦਾਂ ਦੀ ਇਹਨੂੰ ਦਿਖਾਇਆ ਗਿਆ ਵੀਡੀਓ ਦੇ ਵਿੱਚ।
ਲੀਰਾ ਮੇਰੇ ਲੱਥਣ ਚੜੇ ਨੇ ਹੋਰ।
ਕੋਈ ਗੱਲ ਨਹੀਂ ਜੀ, ਆਪਾਂ ਜਿਹੜੀ ਨੈਕਸਟ ਵੀਡੀਓ ਪਾਵਾਂਗੇ ਉਹਦੇ 'ਚ ਕੁਝ ਆਪਾਂ ਚੇਂਜ ਕਰਾਂਗੇ ਤੇ ਉਹਦੇ ਵਿੱਚ ਆਪਾਂ ਜਿੱਦਾਂ ਦੇ ਹੈਗੇ ਆ, ਆਪਾਂ ਉਦਾਂ ਦੇ ਹੀ ਐਜ਼ it is ਸਾਹਮਣੇ ਆਵਾਂਗੇ। ਤੇ ਫਤਿਹ ਕਹਿ ਰਿਹਾ ਮੈਨੂੰ ਵੀ ਇੱਕ ਵੀਡੀਓ ਚ ਲੈ ਲਓ ਮੰਮਾ। ਇੱਧਰ ਡਿਸਕਸ ਹੋ ਰਿਹਾ, ਡਾਇਰੈਕਟਰ ਸਾਹਿਬ ਦੱਸ ਰਹੇ ਨੇ।
ਯਾਰ ਯਾਰ ਅੱਜ ਸਵੇਰ ਦਾ ਨਾ ਥੋੜਾ ਜਿਹਾ ਡਾਊਨ ਜਿਹਾ ਹੀ ਚੱਲ ਰਿਹਾ, ਪਤਾ ਨਹੀਂ ਆਪਾਂ।
ਬੇਬੇ ਥੱਕ ਗਈ। ਮੈਨੂੰ ਦੇਖ, ਜਿਹੜੀ ਸਕੂਲ ਤੋਂ ਆ ਕੇ ਸਿੱਧੀ ਲੱਗੀ, ਚਾਹ ਵੀ ਨਹੀਂ ਪੀਤੀ ਮੈਂ।
ਨਹੀਂ, ਆਪਾਂ ਪਾਤਰ ਵੀ ਦੋ ਹੀ ਹਨਾ, ਪਾਤਰ ਚਾਹੀਦੇ ਨੇ ਖਾਸੇ, ਤੇ ਪਾਤਰ ਕੋਈ ਸਕੂਲ ਕੋਈ ਆਫਿਸ, ਕੁਲਵਿੰਦਰ ਵੀ ਹੈ ਨਹੀਂ ਘਰੇ।
ਹਜੇ ਮੈਂ ਸੁਨਾਮ ਵੀ ਜਾਣਾ, ਮੇਰਾ ਜਿਹੜਾ ਕੰਮ ਹੈਗਾ ਉਹ ਤੇ ਰਹਿ ਜਾਣਾ ਫੇਰ।
ਸ਼ਾਮੀ ਜਾਂਦੇ ਹਾਂ, ਮੈਂ ਵੀ ਜਾਣਾ ਮੇਰਾ ਬੜਾ।
ਜਿਹੜੀ ਸਿੰਮ ਦਾ ਮੇਰਾ ਉਹ ਤੇ ਫੇਰ ਰਹਿ ਜਾਣਾ।
ਉਹ ਤੂੰ ਅਵਤਾਰ ਨੂੰ ਦੇ ਦਿੰਦੀ।
ਅਵਤਾਰ ਭਾਜੀ ਉੱਥੇ ਵਿਚਾਰਾ ਕੀ ਕਰੂਗਾ? ਉਹ ਤਾਂ ਕਹਿੰਦੇ ਤੁਹਾਡਾ ਬੰਦਾ ਚਾਹੀਦਾ ਨਾਲ।
ਬੰਦਾ ਬੁਲਾਓ ਪੁੱਤ ਕਰ ਦੋ।
ਮੈਂ ਬੰਦਾ ਤੇ ਮੱਲਾ।
ਬੰਦਾ ਤੇ ਮਰਨਾ ਮੈਨੂੰ ਨਹੀਂ ਮਿਲਣ ਆਇਆ ਹੈਗਾ ਤੇ ਸਿਮ ਖਾਤਰ ਉਹਨੇ ਕਿੱਥੇ ਆਉਣਾ ਹੈ?
ਸਿਮ ਖਾਤਰ ਫਿਰ ਆ ਜੇ ਇਹਨੂੰ
ਹਾਂ, ਆ ਰਿਹਾ ਗਾਇਜ਼ ਬੰਦਾ, ਛੇਤੀ ਤੁਹਾਨੂੰ ਦਿਖਾਵਾਂਗੇ, ਬੰਦੇ ਨਾਲ ਮਿਲਾਵਾਂਗੇ ਹੁਣ ਤੁਹਾਨੂੰ ਆਪਾਂ ਜਲਦ ਆਪਾਂ ਰੂਬਰੂ।
ਬੰਦਾ ਕੱਲ ਨੂੰ ਆ ਰਿਹਾ।
ਲੈ ਕੱਲ ਨੂੰ ਆ ਰਿਹਾ ਬੰਦਾ, ਹੁਣ ਮੈਂ ਇਹੀ ਟਾਈਟਲ ਪਾ ਦੇਣਾ, ਸਾਰਿਆਂ ਨੂੰ ਲੱਗਣਾ ਮੇਰਾ ਬੰਦਾ ਕੱਲ ਆ ਰਿਹਾ।
ਗਗਨ ਦਾ ਬੰਦਾ ਕੱਲ ਆ ਰਿਹਾ।
ਠੀਕ ਹੈ, ਤੁਹਾਨੂੰ ਕਹਿ ਤਾਂ ਦੀਦੀ ਨੇ, ਬਸ ਮੈਂ ਹੁਣ ਇਹੀ ਲਿਖ ਦੇਣਾ ਵੀ ਮੇਰਾ ਬੰਦਾ ਕੱਲ ਆ ਰਿਹਾ ਆ। ਠੀਕ ਹੈ, ਕੋਈ ਗੱਲ ਨਹੀਂ, ਕੱਲ ਦਿਖਾਵਾਂਗੇ ਫਿਰ ਤੁਹਾਨੂੰ, ਕੱਲ ਮੈਂ ਮਿਲਾਵਾਂਗੀ ਆਪਣੇ ਬੰਦੇ ਨਾਲ।
ਅੱਜ ਯਾਰ ਉਹ ਜੋਸ਼ ਨਹੀਂ ਆਇਆ ਵੀਡੀਓ ਚ ਬਣਾਉਣ ਲੱਗਿਆ ਬਰਾਊਨ।
ਨਹੀਂ ਜੀ, ਅਜੇ ਨਹੀਂ ਆ ਰਹੇ, ਟਾਈਮ ਹੈਗਾ ਅਜੇ, ਤੁਹਾਨੂੰ ਦੱਸਾਂਗੀ ਜਦੋਂ ਆਉਣਾ ਹੋਇਆ ਨੇੜੇ ਜੀ, ਮੈਂ ਤੁਹਾਨੂੰ ਦੱਸ ਦੇਣਾ, ਤੁਹਾਨੂੰ ਪਤਾ ਲੱਗ ਜਾਣਾ। ਉਧਰ ਸ਼ੂਟ ਚੱਲਣ ਦਿਆ, ਮੈਂ ਹੌਲੀ ਬੋਲਣ ਦੀ। ਟੀਮ ਘਰੇ ਜਾਂਦੀ ਹੋਈ, ਘਰੇ ਜਾਂਦੀ ਹੋਈ ਕਿਉਂ ਆਪਣੇ ਹਥਿਆਰ ਚੱਕ ਕੇ।
ਪਰੇਸ਼ਾਨ ਅਮਨ ਦੇ ਦੁਆਲੇ ਆਹੀ ਖੇਡਦੇ।
ਬਲੂਪਰ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ ਇਹ ਸਟੋਰੀ ਪਾਤੀ, ਬਲੂਪਰ ਅਸੀਂ ਅਜੇ ਪਾਣੇ ਨਹੀਂ ਹੈਗੇ। ਇਧਰੋਂ ਦੇਖੋ ਸੋਨੂ ਕੇ ਘਰ ਦੀ ਲੁੱਕ, ਇੱਥੋਂ ਦੇਖੋ ਸਾਹਮਣੇ ਸਾਹਮਣੇ ਤੋਂ। ਲਓ ਜੀ, ਓ ਗਾਇਸ ਗੋ ਵੈਂਟ ਗੋ।
ਬਹੁਤ।
ਬਹੁਤ ਖਤਰਨਾਕ, ਬਹੁਤ ਜ਼ਿਆਦਾ, ਹੋਰ ਹੈਗੇ ਬਹੁਤ ਡੇਂਜਰਸ ਹੈ। ਤੇ ਇਹ ਫਤਿਹ ਸਿੰਘ ਨੇ ਸ਼ੂਟਿੰਗ ਦੇ ਚਾਅ ਚ ਕੱਪੜੇ ਵੀ ਨਹੀਂ ਲਾਹੇ ਹੈ ਫਤਿਹ। ਓ ਮਾਈ ਗॉड, ਮੇਰੀ ਲੈਂਗੁਏਜ ਚੇਂਜ ਹੁੰਦੀ ਜਾ ਰਹੀ ਹੈ।
ਚਾय ਬਣਾਓ ਅੱਸੀ ਅੱਸੀ, ਚਾय ਬਣਾਓ ਅੱਸੀ ਅੱਸੀ ਵੀਰ ਜੀ ਸਿੰਘ।
ਅੱਸੀ ਅੱਸੀ ਚਾय ਬਣਾਓ। ਮੈਂ ਫੋਨ ਕਰਨਾ ਸਰ ਨੂੰ ਵੀ ਪਰਨੀਤ ਨੇ ਕਿੰਨੇ ਵਜੇ ਪਹੁੰਚਣਾ ਆ। ਉਹਨਾਂ ਨੇ ਤਾਂ 6 ਵਜੇ ਕਿਹਾ ਹੈ ਅਰਾਈਵਿੰਗ ਟਾਈਮ। ਲਓ ਜੀ ਮਿੱਤਰੋ, ਸਕੂਲ ਤੋਂ ਐਕਚੁਅਲ ਚ ਮੈਂ ਹੁਣੇ ਹੀ ਆਈ ਜੇ ਘਰੇ ਹੁਣ। ਚੱਲ ਪੱਖਾ ਲਾ ਲਾ ਸਾਨੂੰ ਪੱਖਾ।
ਪੱਖਾ ਮਰਨਾ।
ਲਓ ਜੀ, ਆ ਗਈ ਸਾਡੀ ਆਡੀਅੰਸ, ਆਡੀਅੰਸ ਨਹੀਂ, ਸਾਡੀ ਸਾਰੀ ਕਾਸਟ ਘਰੇ ਆ ਗਈ। ਲੋ ਜੀ, ਹੁਣ ਅਸੀਂ ਬਣਾਉਣ ਲੱਗੇ ਹਾਂ ਚਾਹ ਸਾਰਿਆਂ ਲਈ, ਆਪਣੇ ਲਈ ਵੀ। ਓ ਮਾਈ ਗॉड, ਫਰਾਈ ਪੈਨ ਤੇ ਇਹਨਾਂ ਨੇ ਐ ਬਣਾਇਆ ਪਿਆ ਜਿਵੇਂ ਤੇ ਗਾਂਹ ਕਿਤੇ ਢਾਬੇ ਤੇ ਪਿਆ ਹੁੰਦਾ ਏ। ਹਾਂ, ਚਾਹ ਹੀ ਧਰਨ ਲੱਗੀ ਆ ਮੈਂ। ਫਰਾਈ ਪੈਨ ਦੀ ਹਾਲਤ ਤੇ ਤੁਸੀਂ ਢਾਬੇ ਵਰਗੀ ਕੀਤੀ ਪਈ ਹੈ। ਫਤਿਹ ਸਿੰਘ ਕਹਿ ਰਹੇ ਕਿ ਮੈਨੂੰ ਭੇਜ ਦਿਓ ਵੀਰੇ ਦੇ ਨਾਲ ਟੂਰ ਤੇ। ਫਤਿਹ ਸਿੰਘ ਨੂੰ ਹੁਣ ਆਪਾਂ ਪਾਪਾ ਦੇ ਨਾਲ ਹੀ ਘੁਮਾਵਾਂਗੇ। ਪਹਿਲਾਂ ਆਪਾਂ ਚਾਹ ਪੀਏ, ਚਾਹ ਪੀ ਕੇ ਐਨਰਜੀ ਆਵੇ ਤੇ ਫਿਰ ਮੈਂ ਬਾਜ਼ਾਰ ਵੀ ਜਾਣਾ, ਮੇਰੇ ਥੋੜੇ ਜਿਹੇ ਕੰਮ ਰਹਿੰਦੇ ਨੇ, ਥੋੜੀ ਜਿਹੀ ਸਰਦੀਆਂ ਦੀ ਸ਼ਾਪਿੰਗ ਰਹਿੰਦੀ ਹੈ ਮੇਰੀ, ਮੈਂ ਉਹ ਕਰਨੀ ਹੈ। ਫਤਿਹ ਸਿੰਘ, ਓ ਫਤਿਹ ਸਿੰਘ, ਫਤਿਹ ਸਿੰਘ ਨਹੀਂ ਸੁਣਦਾ। ਫਤਿਹ ਸਿੰਘ ਨਾ ਪ੍ਰਨੀਤ ਦੇ ਆਲੇ ਦੁਆਲੇ ਫਿਰਦਾ, ਪਰ ਫਤਿਹ ਤਾਂ ਮੇਰੀ ਗੱਲ ਹੀ ਨਹੀਂ ਸੁਣਦਾ ਹੈਗਾ। ਤੇ ਫਤਿਹ ਕਹਿੰਦਾ ਮੈਨੂੰ ਵੀਡੀਓ 'ਚ ਲਿਓ, ਫਿਰ ਮੈਂ ਵੀ ਨਹੀਂ ਲੈਂਦਾ।
ਕੀ ਹੈ?
ਹੈ ਫਤਿਹ,
ਦੱਸੋ ਮੈਨੂੰ ਤੇ ਕੀ ਆ?
ਦੱਸੋ ਤੁਸੀਂ ਕੀ, ਦੱਸੋ ਤੁਸੀਂ ਕੀ ਆ? ਤੇ ਮਿਸਤਰੀਆਂ ਨੂੰ ਜਦੋਂ ਗਰਮ ਚਾਹ ਬਣੀ ਉਦੋਂ ਮੈਂ
ਦੇ ਕੇ ਨਹੀਂ ਆਇਆ ਉਹ।
ਓਹੋ, ਮਿਸਤਰੀਆਂ ਦੀ ਚਾਹ ਬਣਾਈ ਗਾਈਜ਼ ਤੇ ਆਪਾਂ ਉਹਨਾਂ ਨੂੰ ਦੇ ਕੇ ਹੀ ਨਹੀਂ ਆਏ। ਹਾਂਜੀ ਫਤਿਹ ਪੁੱਤ, ਤੂੰ ਅੱਜ ਪਹਿਲਾਂ ਆਇਆ ਹੈ, ਘੱਟੋ ਘੱਟ ਤੂੰ ਹੀ ਤਾਂ ਆ ਕੇ ਯੂਨੀਫਾਰਮ ਤੇ ਚੇਂਜ ਕਰ ਲੈਂਦਾ ਹੈ। ਫਤਿਹ ਨੂੰ ਸ਼ੂਟਿੰਗ ਦਾ ਹੀ ਇੰਨਾ ਚਾਅ ਚੜਿਆ ਪਿਆ ਸੀ। ਤੇ ਮੈਨੂੰ ਲੱਗਦਾ ਮੈਂ ਪਾਣੀ ਜ਼ਿਆਦਾ ਪਾ ਲਿਆ, ਪਰ ਚਲੋ ਵੇਖੀ ਜਾਊਗੀ, ਹੁਣ ਵੇਖੀ ਜਾਊਗੀ।
ਫਤਿਹ, ਕੱਲ ਛੁੱਟੀ, ਮਾਈ ਬੁੱਢੀ ਲੁੱਟੀ, ਮੌਜਾਂ ਹੀ ਮੌਜਾਂ।
ਛੁੱਟੀ ਹੈ, ਫਿਰ ਕੀ ਹੋ ਜਾਊਗਾ, ਘਰੇ ਹੀ ਰਵਾਂਗੇ।
ਤੇ ਘਰੇ ਛੁੱਟੀ ਤਾਂ ਹੈਗੀ ਨਾ ਆਪਣੀ, ਸਕੂਲ ਨਹੀਂ ਜਾਣਾ ਆਪਾਂ ਨੇ।
ਪਰਨੀਤ ਤਾਂ ਘੁੰਮ ਲੂਗਾ, ਮੈਂ ਤਾਂ ਘਰੇ ਰਹੂੰਗਾ।
ਪੁੱਤ, ਮੇਰੀ ਗੱਲ ਸੁਣੋ, ਵੀਰਾ ਜਾਊਗਾ ਆ, ਵਨ ਨਾਈਟ ਤੇ ਉਹਦੀ ਬੱਸ ਹੀ ਨਿਕਲ ਜਾਣੀ। ਇੱਕ ਨਾਈਟ ਉੱਥੇ ਰਹਿਣਗੇ, ਨੈਕਸਟ ਨਾਈਟ ਉਹਨਾਂ ਨੇ ਫੇਰ ਉੱਥੇ ਚੱਲ ਪੈਣਾ।
ਕਿੱਥੇ?
ਆਪਾਂ ਹੁਣ ਮੇਰੀ ਗੱਲ, ਆਪਾਂ ਜਦੋਂ ਪਾਪਾ ਆਉਣਗੇ, ਆਪਾਂ ਕਿੰਨੀ ਥਾਵਾਂ ਤੇ ਜਾਵਾਂਗੇ ਔਰ ਆਪਾਂ ਇੱਕ ਇੱਕ ਨਾਈਟ ਥੋੜੀ ਰਵਾਂਗੇ, ਆਪਾਂ ਤਾਂ ਉੱਥੇ ਇੰਨੇ ਇੰਨੇ ਦਿਨ ਰਹਿ ਕੇ ਆਵਾਂਗੇ। ਮੌਜਾਂ ਕਰਾਂਗੇ, ਚੀਜ਼ੀਆਂ ਖਾਵਾਂਗੇ, ਚੀਜ਼ੀਆਂ, ਹੈਨਾ? ਖਾਏਂਗੇ ਤੂੰ? ਕਿਹੜੀ ਕਿਹੜੀ ਚੀਜ਼ੀ ਖਾਏਂਗੇ?
ਪਤਾ ਨਹੀਂ ਕਿੰਨਾ ਟਾਈਮ ਲੱਗੂ।
ਥੋੜਾ ਜਿਹਾ ਟਾਈਮ ਬਾਅਦ ਛੋੜ ਆਹ ਦੇ, ਆਹ ਵਾਲਾ ਮੰਥ ਤਾਂ ਨਿਕਲ ਹੀ ਗਿਆ। ਆਪਾਂ ਸਰਪ੍ਰਾਈਜ਼ ਵੀ ਤਾਂ ਰੱਖਣਾ ਨਾ ਸਾਰਿਆਂ ਲਈ, ਉਹਨਾਂ ਨੂੰ ਹੁਣੇ ਥੋੜੀ ਦੱਸਣਾ ਕਦੋਂ ਆਉਣਾ ਪਾਪਾ ਨੇ। ਇਹਨਾਂ ਨੂੰ ਗੈਸ ਲਾਉਣ ਦੋ ਸਾਰਿਆਂ ਨੂੰ, ਠੀਕ ਹੈ?
ਚਾਹ ਬਣਾਈ ਤੇ ਆਈ ਨਹੀਂ ਬੁੱਢਾ ਦੇਖਣੀ ਹੈ।
ਚੱਲਾ ਬਸ, ਆ ਹੋ ਗਈ ਗਰਮ, ਫੜਾਓ। ਉਡੀਕਦੇ ਹੋਣੇ ਨੇ, ਉਡੀਕਦੇ ਹੋਣੇ ਨੇ ਉਹ। ਇਹ ਲੱਭਣ ਲੱਗ ਗਈ, ਪਨੀਤ ਦੇ ਕੱਪੜੇ ਲੱਭਣ ਲੱਗ ਗਈ ਨਾਲ ਵੀ ਉਹ ਨਾ ਕਿਤੇ ਲੇਟ ਹੋ ਜੇ। ਹੋਰ ਉਹ ਤਾਂ ਵਿਚਾਰੀ ਸਹੀ ਕਹਿਣ ਦੀ ਸੀ, ਅਸੀਂ ਉਹਨੂੰ ਸੀਰੀਅਸ ਨਹੀਂ ਲਿਆ ਹੈਗਾ ਵਿਚਾਰੀ ਨੂੰ। ਨਹੀਂ ਹੋ ਗਈ ਗਰਮ, ਕੋਈ ਗੱਲ ਨਹੀਂ। ਦਮੂ, ਤੂੰ ਪਹਿਲਾਂ ਉਹਨਾਂ ਦੀ ਚਾਹ ਫੜਾਇਆ, ਆਪਣੀ ਤਾਂ ਮੈਟਰ ਰੱਖੀ ਹੋਈ ਹੈ।
ਲੈ ਪਾ ਜੱਗ ਚ ਫੜਾ, ਥਰਮੋਸ ਚ ਪਾ ਦੇ, ਮੈਂ ਫੜਾ ਕੇ ਆਵਾਂ।
ਗਰਮ ਤੇ ਹੋਣਾ ਤੇ ਥੋੜੀ ਜੀ। दमन, ये तूने कहाँ से लिया?
ਪਤਾ ਨਹੀਂ ਯਾਰ, ਸਿਰ ਦਰਦ ਦੁਖ ਰਿਹਾ ਮੇਰਾ।
अच्छा लग रहा। ਸਿਰ ਦਰਦ ਦੁਖ ਰਿਹਾ? ਓ ਮਾਈ ਗੋਡ, ਪਤਾ ਇੱਕ ਗੋਲੀ ਲੈ ਕੇ ਕੁੜੀ ਦੀ ਦਾ ਸਿਰ ਦਰਦ ਦੁਖਣ ਦਿਆ ਆ। ਮੇਰਾ ਤੇ ਆਪ ਢਿੱਡ ਦਰਦ ਦਰਦ ਕਰਨ ਦਿਆ। ਦਮੂ, ਦਮੂ, ਤੁਸੀਂ ਪਹਿਲੇ ਰਾਉਂਡ ਆਉਂਦੇ ਹੋ, ਫੇਰ ਵੀ ਤੁਸੀਂ ਇਦਾਂ ਬਹੇ ਦੇ ਬਹੇ। ਮੈਨੂੰ ਦੇਖੋ, ਆਉਂਦਿਆਂ ਸਾਰ ਮੈਂ ਪਾਣੀ ਵੀ ਨਹੀਂ ਪੀਤਾ ਹੈਗਾ ਤੇ ਆਉਂਦਿਆਂ ਸਾਰ ਮੈਂ ਆਪਣੀ ਸ਼ੂਟਿੰਗ ਤੇ ਲੱਗ ਗਈ। ਦਮੂ, ਚਮਚੇ ਨਾਲ ਮਾੜੀ ਜਿਹੀ ਦੇਖ ਲੈ, ਹੋ ਗਈ ਹੋਣੀ। ਪਤੀਲਾ ਤਾਂ ਵੈਸੇ ਵੀ ਇਹ ਪਤਲਾ ਜਿਹਾ ਹੀ ਹੈ। ਹਾਂ, ਟੌਰ ਪੂਰੀ, ਮੁੰਡੇ ਨੇ ਬੈਠੇ ਨੇ ਫੋਨ ਲਾ ਲਿਆ ਗੱਡੀ 'ਚ। ਪਰਨੀਤ, ਤੈਨੂੰ ਕਿੱਦਾਂ ਲੱਗ ਰਿਹਾ ਫਿਰ? ਹੈਂ ਫਤਿਹ ਦਾ ਤੇਰੇ ਬਿਨਾਂ ਦਿਲ ਨਹੀਂ ਲੱਗਣਾ।
ਯਾਰ ਚੁੱਪ।
ਕਰ ਲੈ, ਕਰ ਲੈ, ਗੱਲ ਕਰ ਲੈ। ਲਓ ਜੀ, ਅਸੀਂ ਚੱਲੇ ਪਰਨੀਤ ਨੂੰ ਛੱਡਣ ਸਕੂਲ। ਇਹ ਮੈਨੂੰ ਰੋਕਣ ਦੇ, ਮੈਂ ਕਿਹਾ ਮੇਰਾ ਸਕੂਲ ਹੈ, ਮੈਂ ਜਾ ਸਕਦੀ ਹਾਂ। ਓ ਮਾਈ ਗੋਡ, ਵਿੰਡੋ ਕਿਹਨੇ ਖੋਲਤੀ? ਉਦਾਂ ਸ਼ਾਮਾਂ ਦਾ ਸਫ਼ਰ ਬੜਾ ਮਜ਼ਾ ਆਉਂਦਾ। ਜਦੋਂ ਅਸੀਂ ਗਏ ਹਾਂ ਨਾ ਟੂਰ ਤੇ, ਅਸੀਂ ਆਉਂਦੇ ਆ ਡਾਂਸ ਕਰਦੇ ਆਏ, ਪਰ ਸਾਡੀ ਵਾਪਸੀ ਸੀ ਕਿਤੇ ਨਾ ਕਿਤੇ ਐ ਵੀ ਸੀਗਾ ਕਿ ਹੈਲੋ ਨੂੰ ਲੈ ਕੇ ਜਾਣਾ ਜਦੋਂ ਪਾਪਾ ਆ ਗਏ, ਹਨਾ ਫਤਿਹ?
ਹੈਲੋ, ਪਹੁੰਚ ਗਿਆ।
ਦਮੂ ਕਿਤੇ ਵੀ ਨਹੀਂ ਗਈ, ਨਾ ਸਿਮਲੇ, ਰਾਜਸਥਾਨ ਤਾਂ ਜਾਣਾ ਹੀ ਨਹੀਂ ਸੀ। ਫਤਿਹ ਸਿੰਘ ਪੂਰਾ ਗੁੱਸੇ 'ਚ ਬੈਠਾ।
ਆਪਾਂ ਕੋਈ ਨੀ, ਹੌਲੀ ਚੱਲੋ ਇੱਦਾਂ। ਉਹਨੇ ਕਾਲੀ ਵਿਚਾਰ।
ਪਰਨੀਤ, ਸਰ ਨੇ 5:30 ਕਿਹਾ, ਆ ਗਏ ਹੋਣੇ ਬੱਚੇ, ਤੈਨੂੰ ਲੱਗਦਾ ਨਹੀਂ ਆਏ ਹੋਣੇ। ਅਸੀਂ 4:10 ਤੇ ਪਹੁੰਚੇ, ਕੁੜੀਆਂ ਸਾਡੇ ਨਾਲੋਂ ਪਹਿਲਾਂ ਪਹੁੰਚ ਗਈਆਂ ਜਦੋਂ ਅਸੀਂ ਜਾਣਾ ਸੀ। ਪਰਨੀਤ ਦਾ ਨਖਰਾ ਨਹੀਂ ਪੈ ਰਿਹਾ ਤੇ ਟੂਰ ਤੇ ਕੀ ਜਾਣਾ, ਤੇ ਐ ਕਰਦਾ ਜਿਵੇਂ ਇਹਦੀ ਫਲਾਈਟ ਹੁੰਦੀ ਅੱਜ। ਵਾਫਰ ਬੋਲਦਾ ਹੀ ਨਹੀਂ ਹੈਗਾ।